ਦੁਨੀਆ ਭਰ ਦੇ ਵਿੱਚ ਇੱਕ ਗਲੋਬਲ ਆਊਟੇਜ ਐਕਸਪੀਰੀਅੰਸ ਕੀਤੀ ਜਾ ਰਹੀ ਹੈ। ਗਲੋਬਲ I T outage ਹੈ, ਜਿਸ ਦੇ ਕਾਰਨ ਲੋਕਾਂ ਦੇ ਕੰਪਿਊਟਰਸ ਜਿਹੜੇ ਨੇ, ਸਿਕਿਉਰਿਟੀ ਸਿਸਟਮਸ ਜਿਹੜੇ ਨੇ, ਉਹ ਫਰੀਜ਼ ਹੋ ਚੁੱਕੇ ਨੇ। ਇਸ ਮਾਮਲੇ ਨੂੰ ਲੈ ਕੇ ਖਾਸ ਕਰਕੇ ਧੱਕਾ ਜਿਹੜਾ australia ਦੇ ਵਿੱਚ ਪੈਂਦਾ ਵੀ ਨਜ਼ਰ ਆ ਰਿਹਾ, ਜਿਸ ਦੇ ਕਾਰਨ ਬੈਂਕਸ ਜਿਹੜੇ ਨੇ, banks, news channels, news agencies, ਇੱਥੋਂ ਤੱਕ ਕਿ ਏਅਰਪੋਰਟਸ ਜਿਹੜੇ ਨੇ, ਬਿਜ਼ਨੈਸਸ ਜਿਹੜੇ ਨੇ, ਉਹ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰ ਪਾ ਰਹੇ, ਜਿਸ ਕਾਰਨ ਲੋਕਾਂ ਨੂੰ ਦਿੱਕਤਾਂ, ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਜਾਣਕਾਰੀ ਮੁਤਾਬਕ ਦੱਸਣਯੋਗ ਹੈ ਕਿ ਇਹ ਸਭ ਕੁਝ ਕਰਾਊਡ ਸਟ੍ਰਾਈਕ ਸਾਫਟਵੇਅਰ ਇਸ਼ੂ ਦੇ ਕਾਰਨ ਸਾਹਮਣੇ ਆਇਆ। ਕਰਾਊਡ ਸਟ੍ਰਾਈਕ ਹੈ ਕੀ, ਇਹ ਦੱਸ ਦਿੰਦੇ ਹਾਂ। ਦਰਅਸਲ ਯੂ ਐਸ ਬੇਸਡ ਇੱਕ ਕੰਪਨੀ ਹੈ ਜਿਸ ਨੇ ਕਰਾਊਡ ਸਟ੍ਰਾਈਕ ਸਾਫਟਵੇਅਰ ਬਣਾਇਆ, ਜਿਹੜਾ ਕਿ I T industry ਦੇ ਵਿੱਚ ਖਾਸ ਕਰਕੇ ਜਿਹੜੇ ਕੰਪਿਊਟਰ ਸਿਸਟਮਸ ਨੇ, ਉਹਨਾਂ ਦੀ ਸਿਕਿਉਰਿਟੀ ਦਾ ਕੰਮ ਜਿਹੜਾ ਉਹ ਉਹਦੀ ਦੇਖਰੇਖ ਕੀਤੀ ਜਾਂਦੀ ਹੈ। ਸਾਈਬਰ ਸਿਕਿਉਰਿਟੀ ਦੇ ਨਾਲ ਲਿੰਕਡ ਇਹ ਸਾਫਟਵੇਅਰ ਹੈਗਾ ਹੈ, ਜਿਸ ਦੇ ਇੱਕ ਅਪਡੇਟ ਦੇ ਕਾਰਨ ਐਡਾ ਵੱਡਾ ਵਿਵਾਦ ਖੜਾ ਹੋ ਗਿਆ ਹੈ। ਹਾਲਾਂਕਿ australia ਦੇ ਵਿੱਚ ਜਿਹੜਾ ਉਹ ਵੱਡੇ ਪੱਧਰ ਤੇ ਇਸ ਦੀ ਮਾਰ ਵੱਜੀ ਹੈ, ਪਰ ਦੂਜੇ ਪਾਸੇ ਪੀਸੀਜ਼ ਜਿਹੜੇ ਨੇ, windows ਦੇ ਨਾਲ ਆਪਰੇਟਡ ਕੰਪਿਊਟਰਸ ਜਿਹੜੇ ਨੇ, ਉਹ ਦੁਨੀਆ ਭਰ ਦੇ ਵਿੱਚ ਫਰੀਜ਼ ਹੋ ਚੁੱਕੇ ਨੇ। ਜਿਨ੍ਹਾਂ ਦੀ ਵਿੰਡੋ ਦਸ ਹੈਗੀ ਹੈ, ਉਹ ਸਾਰੇ ਇਸ ਵੇਲੇ ਫਰੀਜ਼ ਹੋ ਚੁੱਕੇ ਆ, ਰਿਕਵਰੀ ਮੋਡ ਦੇ ਉੱਤੇ ਫਰੀਜ਼ ਹੋ ਚੁੱਕੇ ਆ, ਇਹ ਵੀ ਖਬਰ ਸਾਹਮਣੇ ਆ ਰਹੀ ਹੈ। ਪਰ ਵੱਡਾ ਧੱਕਾ australia ਦੇ ਵਿੱਚ ਲੱਗਿਆ, ਜਿੱਥੇ ਬੈਂਕਿੰਗ ਸਿਸਟਮ ਫਰੀਜ਼ ਹੋ ਚੁੱਕਿਆ ਆ। ਇਸ ਦੇ ਨਾਲ ਨਾਲ ਹਵਾਈ ਅੱਡਿਆਂ ਦੇ ਉੱਤੇ ਪ੍ਰੋਬਲਮਸ ਆ ਰਹੀਆਂ ਨੇ, ਬਿਜ਼ਨੈਸਸ ਵਿੱਚ ਪ੍ਰੋਬਲਮ ਆਉਂਦੀਆਂ ਪਈਆਂ ਨੇ, ਯਾਨੀ ਕਿ ਮੋਸਟਲੀ ਉਹਨਾਂ ਦਾ ਸਿਕਿਉਰਿਟੀ ਸਿਸਟਮ ਜਿਹੜੇ ਨੇ ਉਹ ਫਰੀਜ਼ ਹੁੰਦੇ ਜਾ ਰਹੇ ਨੇ, ਜਿਹਦੇ ਨਾਲ ਨਾਲ ਕਈ ਥਾਵਾਂ ਦੇ ਉੱਤੇ ਤਾਂ ਬਿਜ਼ਨੈਸਸ ਬੰਦ ਕਰਨੇ ਪੈ ਰਹੇ ਨੇ, ਜਿਸ ਦੇ ਕਾਰਨ ਕਈ ਥਾਵਾਂ ਦੇ ਉੱਤੇ ਜਿਹੜੇ ਬਿਜ਼ਨੈਸਸ ਨੇ ਉਹ ਬੰਦ ਕਰਨੇ ਪੈ ਰਹੇ ਨੇ, ਟੈਂਪਰੇਰੀ ਸ਼ਟ ਕਰਨੇ ਪੈ ਰਹੇ ਨੇ, ਔਰ ਇਸ ਦੇ ਨਾਲ ਵੱਡੀਆਂ ਦਿੱਕਤਾਂ ਦਾ ਸਾਹਮਣਾ ਜਿਹੜਾ ਲੋਕਾਂ ਨੂੰ ਉਹ ਕਰਨਾ ਪੈ ਰਿਹਾ। I T outage ਆ, ਇਸ ਦੇ ਕਾਰਨ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਕਰਾਊਡ ਸਟ੍ਰਾਈਕ ਦੇ ਵੱਲੋਂ ਇੱਕ ਅਪਡੇਟ ਜਿਹੜਾ ਆ, ਇੱਕ ਰਿਕਵਰੀ ਅਪਡੇਟ ਜਿਹੜਾ ਆ, ਉਹ ਇਨੀਸ਼ੀਏਟ ਕਰ ਦਿੱਤਾ ਗਿਆ, ਪਰ ਉਹ ਕਦੋਂ ਤੱਕ ਕੰਮ ਕਰੇਗਾ ਇਹਦੇ ਬਾਰੇ ਫਿਲਹਾਲ ਕਿਹਾ ਨਹੀਂ ਜਾ ਸਕਦਾ। ਦਰਅਸਲ ਇਸ ਪੂਰੇ ਮਾਮਲੇ ਨੂੰ ਲੈ ਕੇ ਕਾਫੀ ਦੇਰ ਹੋ ਚੁੱਕੀ ਹੈ ਜਦੋਂ ਦੀ ਇਹ ਆਊਟੇਜ ਸ਼ੁਰੂ ਹੋਈ ਹੈ, ਔਰ ਇਸ ਦੇ ਨਾਲ ਨਾਲ ਵੱਡੇ ਪੱਧਰ ਦੇ ਉੱਤੇ ਲੋਕ ਇਫੈਕਟ ਵੀ ਹੋਏ ਨੇ। ਲੋਕਾਂ ਦੇ ਜਿਹੜੇ ਕੰਪਿਊਟਰ ਸਿਸਟਮਸ ਨੇ, ਖਾਸ ਕਰਕੇ ਜਿਹੜੇ windows ਦੇ ਨਾਲ ਤਾਲੁਕ ਰੱਖਦੇ ਨੇ, ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਇਹਦੇ ਨਾਲ ਪੇਸ਼ ਆਈਆਂ ਨੇ, ਔਰ ਖਾਸ ਕਰਕੇ australia ਦੇ ਵਿੱਚ ਜਿੱਥੇ ਇਹਦੀ ਮਾਰ ਵੱਡੇ ਪੱਧਰ ਦੇ ਉੱਤੇ ਲੱਗੀ ਹੈ। ਕੀ ਕੁਝ ਹੋਵੇਗਾ ਆਉਂਦੇ ਸਮੇਂ ਨੂੰ ਲੈ ਕੇ ਉਹ ਦੇਖਣਾ ਹੋਵੇਗਾ, ਕਿਸ ਤਰ੍ਹਾਂ ਇਸ ਤੋਂ ਰਿਕਵਰ ਕੀਤਾ ਜਾ ਸਕਦਾ ਹੈ ਇਹਦੀ ਗੱਲ ਹੁਣ ਕੀਤੀ ਜਾ ਰਹੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindiapunjabi ਤੇ।
Subscribe to One India channel and never miss an update.